ਆਪਣਾ ਬੈਲ ਲੈ ਕੇ ਆਏ ਹੋ ਮੈਦਾਨ ਦੇ ਵਿੱਚ, 12 ਸਾਲ ਤਾਂ ਹੋ ਹੀ ਗਏ ਨੇ ਇੱਥੇ ਗੇਮਾਂ ਖੇਡਦੇ।
ਬਹੁਤ ਖੁਸ਼ੀ ਆ ਜੀ, ਬਹੁਤ ਖੁਸ਼ੀ ਆ ਭੈਣੇ। ਜਿੱਦਣ ਮੇਰਾ ਵਿਆਹ ਸੀ ਉਦਣ ਇੰਨੀ ਖੁਸ਼ੀ ਸੀ ਜਾਂ ਅੱਜ ਉਨੀ ਖੁਸ਼ੀ ਆ।
ਇੱਕ ਸਾਡਾ ਹੋਰ ਮੋਟਿਵ ਇਹ ਵੀ ਅਸੀਂ ਜਿਹੜੀ ਸਾਡੀ ਨਵੀਂ ਪੀੜ੍ਹੀ ਆ ਰਹੀ ਆ, ਉਹਨੂੰ ਅਸੀਂ ਇਹ ਦਿਖਾਉਣ ਵਾਸਤੇ ਅਸੀਂ ਸਾਡੀਆਂ ਇਹ ਵਿਰਾਸਤੀ ਖੇਡਾਂ, ਜਿਹੜੇ ਸਾਡੇ ਗਾਹਾਂ ਬੱਚੇ ਵੀ ਆ, ਅਸੀਂ ਉਹਨਾਂ ਨੂੰ ਜੋੜਨ ਵਾਸਤੇ ਵੀ ਇਹ ਸਾਰਾ ਜੋ ਕੰਮ ਤਾਮਝਾਮ ਆ ਇਹ ਕਰ ਰਹੇ।
ਕਿਹੜੀ ਕਮੀ ਤੁਹਾਨੂੰ ਮਹਿਸੂਸ ਹੋਈ ਇੰਨੇ ਸਾਲਾਂ 'ਚ ਜਦੋਂ ਬੈਲ ਗੱਡੀਆਂ ਦੀ ਰੇਸਾਂ ਨਹੀਂ ਹੋਈਆਂ?
ਇਹ ਜੀ ਗਊ ਜਾਇਆਂ ਨੂੰ ਅਸੀਂ ਘਰੇ ਪਾਲਦੇ ਸੀ, ਇੰਨੀ ਮਿਹਨਤ ਕਰਦੇ ਸੀ। ਇਹ ਜਦੋਂ ਖੇਡ ਬੰਦ ਹੋ ਗਈ ਸੀ, ਇਹਦਾ ਬਹੁਤ ਵੱਡਾ ਦੁੱਖ ਸੀ। ਐਤਕੀ ਚੱਲਣ ਨਾਲ ਬਹੁਤ ਵੱਡੀ ਖੁਸ਼ੀ ਆ।
12-13 ਸਾਲ ਤੋਂ ਬਾਅਦ ਅੱਜ ਜਿਹੜੀ ਰੇਸਾਂ ਹੋਈਆਂ, ਕਿੱਦਾਂ ਦਾ ਲੱਗਾ ਦੇਖ ਕੇ, ਮਹਿਸੂਸ ਕਿੱਦਾਂ ਦਾ ਹੋਇਆ?
ਵਧੀਆ, ਉਵੇਂ ਹੀ ਮਹਿਸੂਸ ਹੁੰਦਾ ਜਿਵੇਂ ਪਹਿਲਾਂ ਹੁੰਦਾ ਸੀ।
ਹਾਂ
ਅੱਗੇ ਵੀ ਚਾਰ ਚਾਰ ਹੀ ਇਕੱਠੀਆਂ ਭੱਜਦੀਆਂ ਸੀ, ਹੁਣ ਵੀ ਉਵੇਂ ਹੀ।
ਹਾਂ। ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ punjabislifestyle ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਇਸ ਟਾਈਮ ਤੇ ਅਸੀਂ ਮੌਜੂਦ ਹਾਂ Ludhiana ਦੇ Kila Raipur ਪਿੰਡ ਦੇ ਵਿੱਚ, ਜਿੱਥੇ ਜਿਹੜਾ ਰੂਰਲ ਓਲੰਪਿਕਸ ਜਿਹੜੇ ਹੋ ਰਹੇ ਨੇ, ਪੇਂਡੂ ਪੱਧਰ ਤੇ ਜਿਹੜੇ ਆ ਗੇਮਾਂ ਖੇਡੀਆਂ ਜਾ ਰਹੀਆਂ ਨੇ ਤੇ ਮੇਨ ਜਿਹੜਾ ਫੋਕਸ ਜਾ ਰਿਹਾ ਉਹ ਜਾ ਰਹੀਆਂ ਕਿ ਬੈਲਾਂ ਦੀਆਂ ਜਿਹੜੀ ਇੱਥੇ ਰੇਸਾਂ ਹੋ ਰਹੀਆਂ ਨੇ, ਬੈਲਾਂ ਦੀ ਜਿਹੜੀ ਗੱਡੀਆਂ ਹੁੰਦੀਆਂ ਉਹਨਾਂ ਦੀ ਰੇਸਾਂ ਹੋ ਰਹੀਆਂ, ਉਹ ਵੀ ਕਿੰਨੇ ਸਾਲਾਂ ਬਾਅਦ, 12 ਸਾਲਾਂ ਬਾਅਦ ਜਿਹੜੀ ਹੈ ਇਹ ਰੇਸਾਂ ਫੇਰ ਤੋਂ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਜਿਹੜਾ ਲੋਕਾਂ ਵਿੱਚ ਕਾਫੀ ਚਾਅ ਹੈ। ਨਹੀਂ ਸਿਰਫ ਇਸ ਪਿੰਡ ਤੋਂ ਨਹੀਂ, ਬਥੇਰੇ ਪਿੰਡ ਜਿਹੜੇ ਪੰਜਾਬ ਦੇ ਕਾਫੀ ਜਿਹੜੇ ਦੂਰ ਦੂਰ ਪਿੰਡ ਨੇ, ਉੱਥੋਂ ਵੀ ਜਿਹੜੇ ਲੋਕੀ ਇੱਥੇ ਸਿਰਫ ਗੇਮਸ ਦੇਖਣ ਆ ਰਹੇ ਨੇ। ਸਿਰਫ ਇਹੀ ਵਾਲੀ ਗੇਮ ਨਹੀਂ, ਹੋਕੀ ਨੂੰ ਲੈ ਕੇ, ਕਬੱਡੀ ਨੂੰ ਲੈ ਕੇ ਵੀ ਜਿਹੜਾ ਲੋਕਾਂ 'ਚ ਕਾਫੀ ਕਰੇਜ਼ ਹੈ। ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਆ ਤੇ ਤੁਸੀਂ ਦੇਖਿਓ ਕਿ ਕਿੱਦਾਂ ਦੇ ਨਜ਼ਾਰੇ ਨੇ, ਲੋਕੀ ਕਿਸ ਤਰੀਕੇ ਨਾਲ ਜਿਹੜਾ ਹੈ ਹੱਲਾਸ਼ੇਰੀ ਦੇ ਰਹੇ ਨੇ, ਕਿਉਂਕਿ 12 ਸਾਲ ਬਾਅਦ ਜਿਹੜੀ ਰੇਸਾਂ ਹੋ ਰਹੀਆਂ ਨੇ ਉਹਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜਾ ਹੈ ਕਿੰਨਾ ਕੁ ਜਿਹੜਾ ਚਾਅ ਨਜ਼ਰ ਆ ਰਿਹਾ। ਹਾਂਜੀ ਭਾਜੀ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਠੀਕ ਹੈ?
ਕੀ ਨਾਮ ਹੈ ਤੁਹਾਡਾ?
ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਗੁਰੂਸਰ ਕੌਂਕੇ, ਤਹਿਸੀਲ ਜਗਰਾਉਂ, ਜ਼ਿਲ੍ਹਾ Ludhiana ਜੀ।
ਆਪਣਾ ਬੈਲ ਲੈ ਕੇ ਆਏ ਹੋ ਮੈਦਾਨ ਦੇ ਵਿੱਚ, 12 ਸਾਲ ਤਾਂ ਹੋ ਹੀ ਗਏ ਨੇ ਇੱਥੇ ਗੇਮਾਂ ਖੇਡਦੇ।
ਬਹੁਤ ਖੁਸ਼ੀ ਆ ਜੀ, ਬਹੁਤ ਖੁਸ਼ੀ ਆ ਭੈਣੇ। ਜਿੱਦਣ ਮੇਰਾ ਵਿਆਹ ਸੀ ਉਦਣ ਇੰਨੀ ਖੁਸ਼ੀ ਸੀ ਜਾਂ ਅੱਜ ਉਨੀ ਖੁਸ਼ੀ ਆ।
ਅੱਛਾ,
ਮੇਰੇ ਵਿਆਹ ਨੂੰ ਵੀ 12-13 ਸਾਲ ਹੋ ਗਏ, ਉਦੋਂ ਅਸੀਂ ਬਲਦ ਭਜਾਏ ਸੀ, ਉਦੋਂ ਵੀ ਜਿੱਤੇ ਸੀਗੇ। 12 ਸਾਲ ਬਾਅਦ ਹੁਣ ਆਏ ਆ, ਬਹੁਤ ਵਧੀਆ ਲੱਗਦਾ।
ਤੇ ਜੇ
Thank you ਕਰਦੇ ਆ ਭਗਵੰਤ ਮਾਨ ਸਰਕਾਰ ਦਾ, ਬਹੁਤ ਵਧੀਆ ਉਪਰਾਲਾ ਜੀ ਉਹਨਾਂ ਦਾ।
ਬਲਦਾਂ ਦੀ ਗੱਲ ਕਰੀਏ, ਕਹਿੰਦੇ ਆ ਕਿ ਬੱਚਿਆਂ ਵਾਂਗੂ ਪਾਲ ਕੇ ਰੱਖਣਾ ਪੈਂਦਾ ਹੈ।
ਬਹੁਤ ਬਹੁਤ। ਹੁਣ ਥੋੜਾ ਜਿਹਾ ਬੱਚਿਆਂ ਵੱਲ ਤਾਂ ਅਸੀਂ ਘੱਟ ਧਿਆਨ ਦੇ ਲਾਂਗੇ, ਪਰ ਇਹਨਾਂ ਦਾ ਗਿੱਲਾ ਸੁੱਕਾ ਦੇਖ ਕੇ ਰਾਤ ਨੂੰ ਫੇਰ ਸੌਣਾ, ਸਵੇਰੇ ਉੱਠ ਕੇ ਫੇਰ ਇਹਨਾਂ ਕੋਲੇ ਆਉਂਦੇ।
ਹਾਂ ਬਿਲਕੁਲ।
ਹਾਂਜੀ ਹਾਂਜੀ,
ਤੇ ਅੱਜ ਇੰਨੇ ਸਾਲ ਜਿਹੜੀ ਗੇਮਾਂ ਨਹੀਂ ਹੋਈਆਂ, ਠੀਕ ਹੈ, ਇਹਨਾਂ ਦੀ ਰੇਸਾਂ ਨਹੀਂ ਹੋਈਆਂ ਬਲਦਾਂ ਦੀਆਂ, ਤੇ ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਜੀ, ਬਹੁਤ ਬੁਰਾ ਹਾਲ ਹੀ ਹੁੰਦਾ ਸੀਗਾ। ਕਈ ਵਾਰੀ ਖੇਡ ਤੇ ਜਾਣਾ, ਉੱਥੇ ਖੇਡ ਕੈਂਸਲ ਹੋ ਜਾਂਦੀ ਸੀ, ਘਰੇ ਵਾਪਸ ਮੁੜ ਕੇ ਆਉਣਾ, ਜਾਣੀ ਬਹੁਤ ਦਿਲ ਪੁੱਛੇ ਜਾਣਦਾ ਸੀਗਾ। ਹੁਣ ਜਦੋਂ ਦੀਆਂ ਹੁੰਦੀਆਂ ਤੇ ਬਹੁਤ ਵਧੀਆ, ਬਹੁਤ ਖੁਸ਼ੀ ਹੈ ਜੀ ਬਹੁਤ।
ਤੇ ਕਿੰਨੇ ਦਿਨ ਲੱਗਦੇ ਇਹਨਾਂ ਨੂੰ ਪ੍ਰੈਕਟਿਸ ਕਰਾਉਣ ਵਾਸਤੇ?
ਪ੍ਰੈਕਟਿਸ ਤਾਂ ਜੀ ਇਹਨਾਂ ਦੀ ਆਲਰੇਡੀ ਚੱਲਦੀ ਰਹਿੰਦੀ ਆ, ਜਿਵੇਂ ਅਸੀਂ ਪੰਜਵੇਂ ਸੱਤਵੇਂ ਦਿਨ ਪਿੰਡ ਪ੍ਰੈਕਟਿਸ ਕਰਾਉਂਦੇ ਰਹਿੰਦੇ ਹਾਂ ਇਹਨਾਂ ਦੀ, ਸਾਈਕਲ ਦੇ ਨਾਲ ਜਾਂ ਮੋਟਰਸਾਈਕਲ ਦੇ ਨਾਲ, ਉਹਦੇ ਨਾਲ ਵੀ ਪ੍ਰੈਕਟਿਸ ਕਰਾਉਂਦੇ ਰਹਿੰਦੇ ਹਾਂ। ਹਾਂਜੀ,
ਤੇ ਜੇ ਵਿਰਾਸਤ ਦੀ ਗੱਲ ਕਰੀਏ, ਕਿਤੇ ਨਾ ਕਿਤੇ ਵਿਰਾਸਤ ਵੀ ਲੁਪਤ ਹੁੰਦੀ ਜਾ ਰਹੀ ਹੈ, ਕੁਝ ਲੋਕ ਨੇ ਜਿਹੜੇ ਵਿਰਾਸਤ ਨੂੰ ਸਾਂਭ ਰਹੇ ਆ।
ਬਹੁਤ ਬਹੁਤ। ਜਿਹੜੀ ਇਹ ਨਸਲ ਆ ਨਾ ਜੀ, ਦੇਸੀ ਨਸਲ, ਇਹ ਅਲੋਪ ਹੁੰਦੀ ਜਾਂਦੀ ਸੀਗੀ। ਜੇ ਬੈਲ ਗੱਡੀਆਂ ਭੱਜਣਗੀਆਂ, ਦੇਸੀ ਨਸਲ ਤਾਂ ਹੀ ਬਚ ਸਕਦੀ ਆ, ਨਹੀਂ ਤਾਂ ਇਹ ਖਤਮ ਹੋ ਜੂਗੀ ਜੀ।
ਉੱਦਾਂ ਤਾਂ ਲੋਕਾਂ ਨੇ ਪੱਠੇ ਪੁੱਠੇ ਲਿਆਉਣ ਨੂੰ ਤਾਂ ਸਕੂਟਰਾਂ ਮਗਰ ਟਰਾਲੀਆਂ ਜਿਹੀਆਂ ਬਣਾਈਆਂ ਹੋਈਆਂ, ਉਹਨਾਂ ਨਾਲ ਲਿਆਉਂਦੇ ਆ, ਤੇ ਜੇ ਭੱਜਣਗੇ ਤਾਂ ਸਹੀ ਰਹੂਗਾ, ਨਹੀਂ ਤਾਂ ਵੀ ਖਤਮ ਹੋ ਜੂ ਨਸਲ ਇਹ।
ਹਾਂਜੀ ਭਾਜੀ, ਅੱਜ 12-14 ਸਾਲ ਬਾਅਦ ਜਿਹੜੀ ਇਹ ਰੇਸਾਂ ਹੋ ਰਹੀਆਂ ਮੈਦਾਨ ਦੇ ਵਿੱਚ, ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਸਾਡੀ ਵਿਰਾਸਤੀ ਖੇਡ ਆ ਇਹ, ਉਹਦੇ ਕਰਕੇ ਸਾਨੂੰ ਸਾਰੇ ਜਿਵੇਂ ਕਹਿੰਦੇ ਪੰਜਾਬ ਨੂੰ ਇਹ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਜੀ।
ਹਾਂ, ਸਾਡੀ ਵਿਰਾਸਤੀ ਖੇਡ ਆ ਇਹ।
ਤੇ ਕਿੰਨੇ ਛੋਟੇ ਸੀਗੇ ਜਦੋਂ ਤੁਸੀਂ ਲਾਸਟ ਇਹ ਖੇਡਾਂ ਦੇਖੀਆਂ ਸੀ?
ਹੁਣ ਤੇ ਦੇਖ ਲਓ 12 ਸਾਲ ਤੇ ਹੋ ਗਏ, 24-25 ਸਾਲ।
24-25 ਸਾਲ ਹੋ ਗਏ।
ਹਾਂਜੀ, ਉਦੋਂ ਤੇ ਅਸੀਂ ਖੇਡਾਂ ਨਾਲ ਜੁੜੇ ਹੋਏ ਹਾਂ ਇਹਨਾਂ ਨਾਲ।
ਤੇ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ?
ਹਾਂਜੀ, ਸਾਡਾ ਪਿੰਡ ਘਰਖਣਾ ਜੀ, ਨੇੜੇ ਸਮਰਾਲਾ।
ਤੇ ਜਿੱਦਾਂ ਹੁਣ ਜੀ, ਤੇ ਜਿੱਦਾਂ ਹੁਣ ਲੋਕੀ ਆਉਂਦੇ ਨੇ ਮੈਦਾਨ ਦੇ ਵਿੱਚ ਬੈਲ ਗੱਡੀਆਂ ਨੂੰ ਲੈ ਕੇ, ਤੇ ਕਿੰਨੀ ਕੁ ਮਿਹਨਤ ਹੁੰਦੀ ਇਸ ਚੀਜ਼ ਪਿੱਛੇ?
ਬਹੁਤ ਜ਼ਿਆਦਾ ਮਿਹਨਤ ਹੋ ਰਹੀ ਹੈ ਜੀ ਉਹਦੇ 'ਤੇ। ਹਾਂ, ਪ੍ਰੈਕਟਿਸ ਵੀ ਹੋ ਰਹੀ ਆ ਅਤੇ ਖੁਰਾਕਾਂ ਵੀ ਬਹੁਤ ਜ਼ਿਆਦਾ, ਜਿਹੜੀਆਂ ਕਿ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਖਿਲਾ ਰਹੇ, ਉਹ ਇਹਨਾਂ ਨੂੰ ਖਿਲਾ ਰਹੇ ਹਾਂ।
ਜੀ, ਮਤਲਬ ਕਾਫੀ ਜ਼ਿਆਦਾ ਜਿਹੜਾ ਪੈਸਾ ਵੀ ਲੱਗਦਾ ਹੈ ਤੇ
ਹਾਂਜੀ, ਬਹੁਤ ਜ਼ਿਆਦਾ ਪੈਸਾ ਤਾਂ ਲੱਗਦਾ ਹੀ ਲੱਗਦਾ। ਅਤੇ ਉਹਦੇ ਬਾਅਦ ਜਿਹੜਾ ਜਿਵੇਂ ਅਸੀਂ ਬੱਚਿਆਂ ਨੂੰ ਨਹੀਂ ਜਿਹੜਾ ਕੁਛ ਆਪਣੇ ਨੂੰ ਦੇ ਰਹੇ, ਉਹ ਅਸੀਂ ਆਪਣੇ ਇਹਨਾਂ ਨੂੰ ਸ਼ੌਂਕ ਦੇ ਲਈ ਬੱਚਿਆਂ ਵਾਂਗੂ ਹੀ ਪਾਲਦੇ ਹਾਂ।
ਮਤਲਬ ਬੱਚਿਆਂ ਵਾਂਗੂ ਹੀ ਪਾਲ ਕੇ ਰੱਖਣਾ।
ਹਾਂਜੀ,
ਬਿਲਕੁਲ। ਤੇ ਅੱਜ ਕੌਣ ਆ ਰਿਹਾ ਮੈਦਾਨ ਦੇ ਵਿੱਚ ਰੇਸ ਉਹਦੇ ਵਾਸਤੇ?
ਮੈਦਾਨ ਦੇ ਵਿੱਚ ਸਾਡੇ ਸਾਰੇ ਵੀਰ ਆ ਰਹੇ ਆ। ਹਾਂ
ਜੀ ਨਹੀਂ, ਤੁਹਾਡੀ ਬੈਲ ਗੱਡੀ ਕੌਣ ਭਜਾਉਣ ਲੱਗਾ?
ਹੈ ਜੀ,
ਤੁਹਾਡੀ ਬੈਲ ਗੱਡੀ ਕੌਣ ਲੈ ਕੇ ਆਊਗਾ ਅੱਗੇ?
ਸਾਡੀ ਅਸੀਂ ਆਪ ਲੈ ਕੇ ਆਏ ਜੀ। ਇੱਕ ਸਾਡਾ ਹੋਰ ਮੋਟਿਵ ਹੈ ਵੀ ਅਸੀਂ ਜਿਹੜੀ ਸਾਡੀ ਨਵੀਂ ਪੀੜ੍ਹੀ ਆ ਰਹੀ ਆ, ਉਹਨੂੰ ਅਸੀਂ ਇਹ ਦਿਖਾਉਣ ਵਾਸਤੇ ਅਸੀਂ ਸਾਡੀਆਂ ਇਹ ਵਿਰਾਸਤੀ ਖੇਡਾਂ, ਜਿਹੜੇ ਸਾਡੇ ਗਾਹਾਂ ਬੱਚੇ ਵੀ ਆ, ਅਸੀਂ ਉਹਨਾਂ ਨੂੰ ਜੋੜਨ ਵਾਸਤੇ ਵੀ ਇਹ ਸਾਰਾ ਜੋ ਕੰਮ ਤਾਮਝਾਮ ਆ ਇਹ ਕਰ ਰਹੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੀ ਆ ਜੀ।
ਤੇ ਕਿੰਨੀ ਕੁ ਮਿਹਨਤ ਲੱਗੀ ਅੱਜ ਇੱਥੇ ਆਏ ਹੋ?
ਮਿਹਨਤ ਬਹੁਤ ਕਰਦੇ ਆ ਜੀ, ਕਈ ਦਿਨਾਂ ਤੋਂ ਕਰਦੇ ਆਉਂਦੇ ਆ ਮਿਹਨਤ। ਹਾਂਜੀ, ਅੱਜ ਤਾਂ ਬਹੁਤ ਬਾਰ ਬਾਰ ਪ੍ਰੈਕਟਿਸ ਕਰਦੇ ਹਾਂ, ਅੱਜ ਤਾਂ ਬਹੁਤ ਮਿਹਨਤ ਕਰਨੀ ਪਈ ਆ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਤਵਿੰਦਰ ਸਿੰਘ।
ਪਿੰਡ ਦੇ ਰਹਿਣ ਵਾਲੇ ਹੋ?
ਨਹੀਂ, ਨਾਲ ਹੀ ਆ ਪਿੰਡ, 80 ਕਿੱਲਾ ਨਾਲ ਹੀ ਆ।
ਮਤਲਬ ਜੇ ਨਾਲ ਹੀ ਰਹਿਣ ਵਾਲੇ ਹੋ ਤਾਂ ਪਹਿਲਾਂ ਤੁਸੀਂ ਪਹਿਲਾਂ ਦੀ ਆਹ ਰੇਸ ਦੇਖੀ ਹੈ, ਬੈਲ ਗੱਡੀਆਂ ਦੀ ਰੇਸ ਦੇਖੀ ਹੈ?
ਹਾਂ,
ਕਦੋਂ, ਕਿਹੜੀ ਉਮਰ 'ਚ ਦੇਖੀ ਸੀ?
ਹੋ ਗਏ 12-13 ਸਾਲ।
12-13 ਸਾਲ ਹੋ ਗਏ। ਤੇ 12-13 ਸਾਲ ਤੋਂ ਬਾਅਦ ਅੱਜ ਜਿਹੜੀ ਰੇਸਾਂ ਹੋਈਆਂ, ਕਿੱਦਾਂ ਦਾ ਲੱਗਾ ਦੇਖ ਕੇ, ਮਹਿਸੂਸ ਕਿੱਦਾਂ ਦਾ ਹੋਇਆ?
ਵਧੀਆ ਹੈ, ਉਵੇਂ ਹੀ ਮਹਿਸੂਸ ਹੁੰਦਾ ਜਿਵੇਂ ਪਹਿਲਾਂ ਹੁੰਦਾ ਸੀ।
ਹਾਂ
ਅੱਗੇ ਵੀ ਚਾਰ ਚਾਰ ਹੀ ਕੱਟੀਆਂ ਭੱਜਦੀਆਂ ਸੀ, ਹੁਣ ਵੀ ਉਵੇਂ ਹੀ ਵਧੀਆ ਹੋ ਰਿਹਾ।
ਹਾਂ, ਇੰਤਜ਼ਾਰ ਕੀਤਾ ਸੀ ਇਹ ਰੇਸਾਂ ਦਾ?
ਇੰਤਜ਼ਾਰ ਤਾਂ ਹੁਣ ਕਰਨਾ ਹੀ ਸੀ ਜਦੋਂ ਨਹੀਂ ਹੁੰਦਾ ਸੀਗਾ।
ਹਾਂ
ਇਹ ਤਾਂ ਸਰਕਾਰਾਂ ਦੀਆਂ ਵਿਹਲ ਸੀਗੀਆਂ ਤਾਂ ਨਹੀਂ ਸੀ ਹੁੰਦੇ ਪ੍ਰੋਗਰਾਮ, ਨਹੀਂ ਇੱਥੇ ਤਾਂ ਬਹੁਤ ਚਿਰ ਤੋਂ ਚੱਲ ਰਹੀਆਂ ਗੇਮਾਂ, ਬਹੁਤ ਟਾਈਮ ਦੀਆਂ।
ਹਾਂ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਵਧੀਆ ਹੀ ਆ, ਜਿਹੜਾ ਟਾਈਮ ਵਧੀਆ ਨਿਕਲ ਰਿਹਾ ਜੀ।
ਹਾਂ, ਗੱਡੀਆਂ ਦੀ ਰੇਸਾਂ ਦੇਖ ਕੇ ਤੇ ਇੰਨੇ ਸਾਰੇ ਨੌਜਵਾਨ ਪੀੜ੍ਹੀ ਫਿਰ ਤੋਂ ਇਕੱਠੀ ਹੋਈ ਹੈ, ਦੇਖ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗਦਾ ਜੀ। ਹਾਂ ਹਾਂਜੀ।
ਬਹੁਤ ਵਧੀਆ ਲੱਗਿਆ। ਤੁਸੀਂ ਪਹਿਲਾਂ ਕਦੋਂ ਦੇਖੀ ਸੀਗੀ ਰੇਸਾਂ ਲਾਸਟ?
ਪਹਿਲਾਂ ਜਦ ਬੰਦ ਹੋਇਆ ਉਦੋਂ ਪਹਿਲਾਂ ਦੇਖੀਆਂ ਸੀਗੀਆਂ ਜੀ, 14-15 ਸਾਲ ਤੋਂ ਪਹਿਲਾਂ ਚੱਲਦੀਆਂ ਸੀ।
ਕਦੋਂ?
ਹਾਂ ਹਾਂਜੀ ਹਾਂਜੀ।
14-15 ਸਾਲ ਤੋਂ ਪਹਿਲਾਂ। ਤੇ ਕਿੰਨਾ ਕੁ ਜਿਹੜਾ ਤੁਹਾਨੂੰ ਯਾਦ ਆਈ ਹੈ ਖੇਡਾਂ ਦੀ, ਜਿਹੜੇ ਪਿੱਛੇ ਬੇਲ ਗੱਡੀਆਂ ਦੀ ਰੇਸਾਂ ਇੰਨੇ ਸਾਲਾਂ ਤੋਂ ਨਹੀਂ ਹੋਈਆਂ, ਯਾਦ ਕਿੰਨੀ ਆਈ?
ਹਾਂਜੀ। ਬਹੁਤ ਯਾਦ ਆਉਂਦੀ ਸੀਗੀ ਜੀ।
ਹਾਂ, ਪਹਿਲਾਂ ਦੋਸਤਾਂ ਨਾਲ ਆਉਂਦੇ ਹੁੰਦੇ ਸੀ?
ਹਾਂ ਹਾਂਜੀ ਹਰ ਹਾਂਜੀ।
ਹਾਂ, ਤੇ ਅੱਜ ਕਿਹਦੇ ਨਾਲ ਆਏ ਹੋ?
ਅੱਜ ਆਪਦੇ ਦੋਸਤਾਂ ਨਾਲ ਆਇਆ ਜੀ।
ਅੱਜ ਵੀ ਦੋਸਤਾਂ ਨਾਲ ਆਏ ਹੋ।
ਹਾਂ ਹਾਂਜੀ।
ਤੇ ਸਰ, ਜਿੱਦਾਂ ਹੁਣ ਦੋਸਤਾਂ ਨਾਲ ਆਏ ਹੋ ਤੁਸੀਂ, ਇੱਕ ਦੂਸਰੇ ਦੇ ਦੋਸਤ ਹੋ, ਤੇ ਪਹਿਲਾਂ ਦੇ ਟਾਈਮ 'ਚ ਤੇ ਹੁਣ ਦੇ ਟਾਈਮ 'ਚ ਕਿੰਨਾ ਕੁ ਫਰਕ ਪੈ ਗਿਆ ਬੇਲ ਗੱਡੀ ਦੀ ਰੇਸਾਂ ਨੂੰ ਲੈ ਕੇ?
ਬਹੁਤ ਵਧੀਆ ਲੱਗਦਾ ਜੀ, ਫਰਕ ਕੀ ਹੋਣਾ, ਸਾਨੂੰ ਤਾਂ ਬਹੁਤ ਚੰਗਾ ਲੱਗਿਆ, ਬਹੁਤ ਸੋਹਣਾ ਲੱਗਿਆ।
ਹਾਂ, ਸੋਹਣਾ ਲੱਗਿਆ।
ਹਾਂਜੀ।
ਕਿਹਨੂੰ ਸਪੋਰਟ ਕੀਤਾ?
ਹਾਂਜੀ, ਸਪੋਰਟ ਨੂੰ ਕਿਤੇ।
ਮਤਲਬ ਸਾਰਿਆਂ ਵਾਸਤੇ ਹੱਲਾਸ਼ੇਰੀ ਆ।
ਹਾਂ ਜੀ ਹਾਂ, ਸਾਰਿਆਂ ਵਾਸਤੇ ਆ।
ਅੱਛਾ, ਤੇ ਕੁਝ ਕਹਿਣਾ ਚਾਹੋਗੇ ਲੋਕਾਂ ਨੂੰ?
ਨਹੀਂ, ਬਹੁਤ ਵਧੀਆ, ਕਹਿਣਾ ਚਾਹੁੰਦੇ ਆ, ਵਧੀਆ ਭਾਈ।
ਇਹ ਤਾਂ 10 ਆ।
ਹਾਂਜੀ, ਕਿੱਦਾਂ, ਕੀ ਹਾਲ ਚਾਲ ਹੈ ਤੁਹਾਡੇ?
ਹਾਂਜੀ।
ਠੀਕ ਹੋ?
ਹਾਂ ਜੀ।
ਤੇ ਇਸੀ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਇਸੀ ਪਿੰਡ ਦੇ ਰਹਿਣ ਵਾਲੇ?
ਨਹੀਂ, ਇੱਧਰ ਪਿੰਡ ਟੈਪੀ ਆ ਜੀ।
ਤੇ ਮਤਲਬ ਕਿ ਇਹ ਵਾਲੀ ਖੇਡਾਂ ਪਹਿਲਾਂ ਤੁਸੀਂ ਕਦੋਂ ਦੇਖੀਆਂ ਸੀਗੀਆਂ?
ਇਹ ਤਾਂ ਜੀ ਮੈਨੂੰ ਮਾਰਿਆ ਵੀ
ਹਾਂ ਜੀ।
12-13 ਸਾਲ ਹੋ ਗਏ।
ਨਾ ਜੀ, 50 ਸਾਲ ਹੋ ਗਏ ਇਹਨਾਂ ਨੂੰ ਖੇਡਾਂ ਜਾਂਦਿਆਂ ਨੂੰ।
ਹਾਂ ਜੀ, ਬਾਲਾ ਬਹੁਤ ਚਿਰ ਦੀਆਂ ਹੁੰਦੀਆਂ
ਅੱਛਾ।
ਖੇਡਾਂ ਤਾਂ 60 ਸਾਲ ਤੋਂ ਉੱਤੇ ਹੋ ਗਏ ਜੀ।
ਨਹੀਂ, ਬੈਲ ਗੱਡੀਆਂ ਦੀ ਜਿਹੜੀ ਰੇਸਾਂ ਹੋਈਆਂ ਅੱਜ, ਉਹਨੂੰ ਕਿੰਨਾ ਟਾਈਮ ਹੋ ਗਿਆ?
12-13 ਸਾਲ ਬਾਅਦ ਹੋਈਆਂ ਜੀ।
ਹਾਂ, ਤੇ ਯਾਦ ਕੀਤਾ ਸੀ ਇਹ ਖੇਡਾਂ ਨੂੰ?
ਹਾਂ ਜੀ।
ਜਿਹੜੀ ਬੈਲ ਗੱਡੀ ਤੇ ਰੇਸਾਂ ਨਹੀਂ ਹੋ ਰਹੀਆਂ ਸੀ, ਉਹਨਾਂ ਨੂੰ ਯਾਦ ਕੀਤਾ ਸੀ?
ਹਾਂ ਜੀ, ਹਾਂ।
ਹਾਂ, ਯਾਦ ਪੂਰਾ ਸਾਡਾ ਜੱਟਾਂ ਦਾ ਸਾਰਾ ਕਾਰੋਬਾਰ ਸੱਪ ਜੀ।
ਮੈਂ ਇਹ ਮੰਨ ਲਓ 83 'ਚ ਮੈਂ ਆਪਦੇ ਬੋਲ ਨਾਲ ਖੇਡ ਜਿੱਤੀ ਹੋਈ ਆ ਮੇਰੀ ਆਪਦੇ।
ਅੱਛਾ, ਤੁਸੀਂ ਆਪ ਖੇਡੇ ਹੋਏ ਹੋ?
ਹਾਂ, 83 ਦੇ ਵਿੱਚ ਦੁਬਾਰੇ ਖੇਡ ਹੋਈ ਸੀ ਉਦੋਂ।
ਅੱਛਾ, ਹਾਂ ਹਾਂ ਹਾਂ। ਤੇ ਅੱਜ ਕਿਹਨੂੰ ਸਪੋਰਟ ਕੀਤਾ?
ਹਾਂ ਜੀ।
ਅੱਜ ਕਿਹਨੂੰ ਸਪੋਰਟ ਕੀਤਾ?
ਨਹੀਂ।
ਸਾਡੇ ਬੜੇ ਭੱਜਿਆ ਜੀ, ਆਹ ਦੇਖੋ ਨੰਬਰਦਾਰ ਦਾ, ਨਾਇਬ ਦਾ ਪਹਿਲੇ ਨੰਬਰ ਤੇ ਆ ਬੱਚਾ।
ਹਾਂ। ਅੱਛਾ, ਕੌਣ?
ਇਹ ਸਾਡਾ ਪ੍ਰਾਹੁਣਾ ਹੈ।
ਅੱਛਾ ਬਾਬਾ, ਤੁਸੀਂ ਵੀ ਖੇਡੇ ਹੋਏ ਹੋ?
ਆਪਣਾ ਪਹਿਲੀ ਹੀਟ 'ਚ ਭੱਜਿਆ ਸੀ।
ਅੱਛਾ।
ਪਹਿਲਾ ਦੂਜਾ ਨੰਬਰ ਕਰ ਗਿਆ।
ਅੱਛਾ, ਮਤਲਬ ਤੁਸੀਂ ਜਿੱਤੇ ਵੀ ਸੀਗੇ?
ਹਾਂ, ਹੁਣ ਜਿੱਤ ਕੇ ਹਟਿਆ ਹੁਣ ਵੀ।
ਅੱਛਾ, ਕਿਹਨੂੰ ਸਪੋਰਟ ਕਿਹਨੂੰ ਕੀਤੀ?
ਹੈ ਬਾਈ।
ਕਿਹਨੂੰ ਸਪੋਰਟ ਕਿਹਨੂੰ ਕੀਤੀ?
ਕਾਹਦੀ ਸੋੜ?
ਸਾਥ ਕਿਹਦਾ ਦਿੱਤਾ ਅੱਜ?
ਨਾਲ ਬੱਚਾ ਸੀਗਾ ਆਪਣੇ ਸਰਹੰਦ ਕੋਲ ਦਾ, ਸਰਹੰਦ ਕੋਲ ਦਾ।
ਹਾਂ, ਲੋਕਾਂ ਨੂੰ ਕੁਝ ਕਹਿਣਾ ਚਾਹੋਗੇ?
ਵਧੀਆ ਖੇਡ ਹੋ ਰਹੀ ਆ ਬਾਈ। 12-14 ਸਾਲ ਹੋ ਗਏ, 70 ਸਾਲ ਦਾ ਮੈਂ ਬਹੁਤ ਗਿਆ।
ਤੁਹਾਡੀ ਕਿੰਨੀ ਉਮਰ ਹੈ?
ਮੇਰੀ 74 ਸਾਲ ਦੀ।
ਤੇ ਇੱਥੇ ਖੇਡਾਂ ਦੇਖਦਿਆਂ ਨੂੰ ਕਿੰਨੀ ਉਮਰ ਹੋ ਗਈ?
ਹੋ ਗਏ ਭਾਈ 25-30 ਸਾਲ।
25-30 ਸਾਲਾਂ ਤੋਂ। ਤੇ ਕੌਣ ਲਾਉਣ ਵਾਲਾ ਰੇਸ ਦਾ ਮੇਨ ਕੌਣ ਹੈ ਜਿਹੜਾ ਬੈਲਾ ਭਜਾਊਗਾ? ਤੁਸੀਂ ਬੈਲ ਭਜਾਓਗੇ?
ਨਹੀਂ ਜੀ, ਚਾਬਕ ਹੋਰ ਆ ਜਿਹਨੇ ਹੱਕਣਾ। ਅੱਛਾ ਜੀ,
ਅੱਛਾ, ਤੇ ਕਿੱਦਾਂ ਦਾ ਮੈਦਾਨ ਚ ਆ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਚੰਗਾ ਮਹਿਸੂਸ ਹੋ ਰਿਹਾ ਜੀ।
ਹਾਂ, ਤੇ ਕਿਹੜੀ ਕਮੀ ਤੁਹਾਨੂੰ ਮਹਿਸੂਸ ਹੋਈ ਇੰਨੇ ਸਾਲਾਂ 'ਚ ਜਦੋਂ ਬੈਲ ਗੱਡੀਆਂ ਦੀ ਰੇਸਾਂ ਨਹੀਂ ਹੋਈਆਂ?
ਹਾਂਜੀ ਹਾਂ। ਇਹ ਜੀ ਗਊ ਜਾਇਆਂ ਨੂੰ ਅਸੀਂ ਘਰੇ ਪਾਲਦੇ ਸੀ, ਇੰਨੀ ਮਿਹਨਤ ਕਰਦੇ ਸੀ। ਇਹ ਜਦੋਂ ਖੇਡ ਬੰਦ ਹੋ ਗਈ ਸੀ, ਇਹਦਾ ਬਹੁਤ ਵੱਡਾ ਦੁੱਖ ਸੀ। ਐਤਕੀ ਚੱਲਣ ਨਾਲ ਬਹੁਤ ਵੱਡੀ ਖੁਸ਼ੀ ਆ।
ਤੇ ਇਸੇ ਪਿੰਡ ਦੇ ਹੋ ਕਿ ਕਿਸੇ ਬਾਹਰ ਪਿੰਡ ਦੇ ਹੋ ਆਏ ਹੋ?
ਗੁੱਜਰਵਾਲ ਪਿੰਡ ਦੇ ਆ ਜੀ।
ਗੁੱਜਰਵਾਲ।
ਹਾਂਜੀ।
ਜਿੱਦਾਂ ਕਿ ਤੁਸੀਂ ਪੂਰੀ ਵੀਡੀਓ ਦੇ ਵਿੱਚ ਦੇਖਿਆ, ਆਪਾਂ ਬਥੇਰੇ ਲੋਕਾਂ ਨਾਲ ਜਿਹੜੀ ਗੱਲਬਾਤ ਕੀਤੀ ਆ, ਹਜ਼ਾਰਾਂ ਪਿੰਡਾਂ ਦੇ ਵਿੱਚ ਜਿਹੜੇ ਲੋਕੀ ਆਏ ਨੇ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਇੱਥੇ ਲੋਕੀ ਗੇਮਸ ਨੂੰ ਦੇਖਣ ਆਏ ਨੇ। ਜੇ ਬਲਦਾਂ ਦੀ ਗੇਮ ਦੀ ਗੱਲ ਕਰੀਏ, ਜਿਹੜੀ ਲੋਕੀ ਮੇਨ ਦੇਖਣ ਆਏ ਨੇ ਕਿ ਰੇਸਾਂ ਹੋ ਰਹੀਆਂ ਨੇ ਬਲਦਾਂ ਦੀਆਂ, ਤੇ ਉਹੀ ਜਿਹੜਾ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ 12 ਸਾਲ ਬਾਅਦ ਜਿਹੜੀਆਂ ਇਹ ਖੇਡਾਂ ਫਿਰ ਤੋਂ ਆਈਆਂ ਨੇ ਤੇ ਜਿੱਥੇ ਵਿਰਾਸਤ ਸਾਂਭ ਕੇ ਰੱਖੀ ਜਾ ਰਹੀ ਹੈ, ਕਿੱਦਾਂ ਦਾ ਜਿਹੜਾ ਤੁਹਾਨੂੰ ਮਹਿਸੂਸ ਹੋ ਰਿਹਾ, ਸਾਨੂੰ ਜ਼ਰੂਰ ਜਿਹੜਾ ਕਮੈਂਟ ਬਾਕਸ ਵਿੱਚ ਸ਼ੇਅਰ ਕਰਕੇ ਦੱਸਿਓ। ਇੱਦਾਂ ਵਧੇਰੀ ਅਪਡੇਟ ਵਾਸਤੇ ਜੁੜੇ ਰਹੋ punjabislifestyle ਦੇ ਨਾਲ।